ਸਰ, ਕੀ ਇਹ ਮਾਮਲਾ ਤੇ ਕੀ ਹੋਇਆ ਅੱਜ?
ਜੀ, ਅੱਜ ਅ, ਬਟਾਲਾ ਪੁਲਿਸ ਵਿੱਚ ਸਿਟੀ ਪੁਲਿਸ ਵੱਲੋਂ ਇੱਕ ਅ, ਮੁਕੱਦਮਾ ਦਰਜ ਸੀਗਾ, ਜਿਹਦੇ ਵਿੱਚ ਦੋਸ਼ੀ ਮੋਹਿਤ ਏਲੀਅਸ ਕਾਕਾ, ਸਨ of Satpal Singh, ਇਹ ਅ, ਗਾਂਧੀ ਕੈਂਪ ਦਾ ਰਹਿਣ ਵਾਲਾ ਸੀਗਾ। ਇਹਦੇ ਉੱਤੇ ਪਹਿਲਾਂ ਵੀ ਮੁਕੱਦਮੇ ਦਰਜ ਸੀਗੇ, ਕੁ- ਕੁਝ ਮਹੀਨਾ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀਗਾ ਅਤੇ ਰੀਸੈਂਟ ਬਟਾਲੇ ਦੇ ਵਿੱਚ ਜਿਹੜੇ ਚਾਰ ਪੰਜ ਅ, ਵਾਰਦਾਤਾਂ ਹੋਈਆਂ, ਜਿਨ੍ਹਾਂ ਵਿੱਚ ਅ, ਗੋਲੀਆਂ ਚਲਾਈਆਂ ਗਈਆਂ ਸੀਗੀਆਂ ਇਹ ਯੂਥ ਜਿਹੜੇ ਹੈਗੇ ਸੀ ਮੁੰਡਿਆਂ ਵੱਲੋਂ, ਉਹਦੇ ਵਿੱਚ ਇਹ ਇਨਵੋਲਵ ਸੀਗਾ, ਜਿਹਦੇ ਵਿੱਚ ਸਭ ਤੋਂ ਪਹਿਲੀ ਵਾਰਦਾਤ ਗ੍ਰੰਥਗੜ੍ਹ ਵਿਖੇ ਹੋਈ ਸੀਗੀ, ਫਿਰ ਇਹ ਸ਼ੇਰਪੁਰ ਵਿਖੇ ਇਹਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ। ਐਸ ਐਲ ਬਾਵਾ ਕਾਲਜ ਜਿਹੜਾ ਹੈਗਾ, ਉੱਥੇ ਅ, ਦੋ ਗੁੱਟਾਂ ਦੇ ਵਿੱਚ ਗੋਲੀ ਚੱਲੀ ਸੀਗੀ ਤੇ ਉੱਥੇ ਇਹਦੇ ਵੱਲੋਂ ਗੋਲੀ ਚਲਾਈ ਗਈ ਸੀ। ਤੇ ਲਾਸਟ ਜਿਹੜੀ ਇਹਨੇ ਅ, ਗਾਂਧੀ ਕੈਂਪ ਹੈ, ਉਹਦੇ ਵਿੱਚ ਤਿੰਨ ਲੋਕਾਂ ਨੂੰ ਇੰਜਰਡ ਕੀਤਾ ਸੀਗਾ ਗੋਲੀ ਚਲਾ ਕੇ। ਇਸ ਤੋਂ ਇਲਾਵਾ ਇੱਕ ਇਹਨੇ ਲੜਾਈ ਵੀ ਅ, ਵਿੱਚ ਵੀ ਸ਼ਾਮਲ ਸੀਗਾ। ਸੋ ਅੱਜ ਅ, ਜੋ ਐਸ ਐਚ ਓ ਸਾਹਿਬ ਨੇ ਤੇ ਡੀ ਐਸ ਪੀ ਸਾਹਿਬ ਨੇ ਅ, ਮੈਨੂੰ ਦੱਸਿਆ ਕਿ ਇਹਨੇ ਇੰਕਸ਼ਾਫ ਕੀਤਾ ਸੀਗਾ ਕਿ ਇਸ ਥਿੰਦ ਪਿੰਡ ਦੀ ਅ, ਰਕਬੇ ਦੇ ਵਿੱਚ ਇੱਥੇ ਨਹਿਰ ਦੇ ਕੰਢੇ ਇਹਨੇ ਹੈਰੋਇਨ ਅ, ਛੁਪਾ ਕੇ ਰੱਖੀ ਹੋਈ ਹੈ, ਜੋ ਕਿ ਇਹ ਮੈਂ ਦੱਸਣਾ ਚਾਹਾਂਗਾ ਕਿ ਅ, ਜਿਹੜਾ ਰਾਹੁਲ ਦਾਤਰ ਅ, ਇੱਕ ਇੱਥੋਂ ਦਾ ਨਟੋਰੀਅਸ ਕ੍ਰਿਮੀਨਲ ਹੈ ਬਟਾਲੇ ਦਾ, ਉਹ ਤੇ ਇੱਕ ਅਮਰ ਆਂਡਾ ਜਿਹੜਾ ਉਹ ਵੀ ਇੱਥੋਂ ਦਾ ਨੋਟੋਰੀਅਸ ਕ੍ਰਿਮੀਨਲ ਹੈ, ਪੁਰਾਣੇ ਇੱਥੋਂ ਕ੍ਰਿਮੀਨਲ ਨੇ ਜਿਨ੍ਹਾਂ ਦੇ ਬਾਰੇ ਸਾਰਿਆਂ ਨੂੰ ਜਾਣਕਾਰੀ, ਉਹਨਾਂ ਲਈ ਇਹ ਕੰਮ ਕਰਦਾ ਸੀਗਾ, ਹੈਰੋਇਨ ਦਾ ਕੰਮ ਆਦਾਨ ਪ੍ਰਦਾਨ ਕਰਦਾ ਸੀਗਾ ਤੇ ਇਹਨੇ ਹੈਰੋਇਨ ਇੱਥੇ ਲੁਕਾ ਕੇ ਰੱਖੀ ਹੋਈ ਹੈ। ਪੁਲਿਸ ਆਪਣੇ ਵੱਲੋਂ ਇੱਥੇ ਹੈਰੋਇਨ ਦੀ ਰਿਕਵਰੀ ਵਾਸਤੇ ਆਈ ਸੀਗੀ, ਸਮੇਤ ਡੀਐਸਪੀ ਸਾਹਿਬ, ਐਸਐਚਓ ਸਾਹਿਬ ਇੱਥੇ ਆਏ ਸੀਗੇ। ਬਟ ਇੱਥੇ ਆ ਕੇ ਜਦੋਂ ਅ, ਪੁਲਿਸ ਵੱਲੋਂ ਹੈਰੋਇਨ ਦੀ ਰਿਕਵਰੀ ਵਾਸਤੇ ਇੱਧਰ ਇਹਨਾਂ ਨੂੰ ਅਪਰੋਚ ਕੀਤਾ ਗਿਆ ਤੇ ਇੱਥੋਂ ਅ, ਉਹਨੇ ਚਕਮਾ ਦਿੰਦੇ ਹੋਏ ਇਹ ਸ- ਪਤਾ ਲੱਗਾ ਕਿ ਇੱਥੇ ਉਹਨੇ ਵੈਪਨ ਲੁਕੋਇਆ ਹੋਇਆ ਹੈ, ਥਰਟੀ ਬੋਰ ਦਾ ਜਿਹੜਾ ਵੈਪਨ ਹੈ ਇੱਥੇ ਇਹਨੇ ਲੁਕੋਇਆ ਹੋਇਆ ਸੀ ਉਸ ਪੁਆਇੰਟ ਦੇ ਉੱਤੇ ਜਿੱਥੇ ਕਿ ਹੈਰੋਇਨ ਦੀ ਉਹਨੇ ਇੰਕਸ਼ਾਫ ਕੀਤਾ ਸੀਗਾ। ਤੇ ਵੈਪਨ ਫੜਦੇ ਹੀ ਉਹਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ, ਜੋ ਉਹਨੇ ਪੁਲਿਸ ਪਾਰਟੀ ਦੇ ਉੱਤੇ ਦੋ ਫਾਇਰ ਕੀਤੇ ਤੇ ਪੁਲਿਸ ਪਾਰਟੀ ਦੇ ਵਿੱਚੋਂ ਅ, ਸਾਡੇ ਐਸਐਚਓ ਸਿਟੀ ਵੱਲੋਂ ਅ, ਸੁਖਜਿੰਦਰ ਜੀ ਵੱਲੋਂ ਸੈਲਫ ਡਿਫੈਂਸ ਦੇ ਵਿੱਚ ਉਹਦੇ ਵੱਲ ਫਾਇਰ ਕੀਤਾ ਗਿਆ, ਜੋ ਇੱਕ ਫਾਇਰ ਉਹਦੇ ਅ, ਸੱਜੀ ਲੱਤ ਦੇ ਉੱਤੇ ਲੱਗਾ, ਜਿਹਦੇ ਨਾਲ ਉਹ ਨਿਊਟਰਲਾਈਜ਼ ਹੋ ਗਿਆ ਤੇ ਉਹਨੇ ਅ, ਜਿਹੜਾ ਉੱਥੇ ਮੌਕੇ ਤੇ ਡਿੱਗ ਗਿਆ। ਪੁਲਿਸ ਵੱਲੋਂ ਇਮੀਡੀਏਟਲੀ ਜਿਹੜਾ ਦੋਸ਼ੀ ਸੀਗਾ ਉਹਨੂੰ ਮੈਡੀਕਲ ਸਹਾਇਤਾ ਦੇਣ ਦੇ ਖਾਤਰ ਉਹਨੂੰ ਇਮੀਡੀਏਟਲੀ ਜਿਹੜਾ ਸਿਵਲ ਹਸਪੀਟਲ ਰੈਫਰ ਕਰ ਦਿੱਤਾ ਗਿਆ, ਉੱਥੇ ਲਿਜਾਇਆ ਗਿਆ। ਤੇ ਜੀ।
ਡਾਕਟਰ ਸਾਹਿਬ, ਪੰਜ ਦੋ ਦਿਨ ਪਹਿਲਾਂ ਹੀ ਤੁਹਾਡੀ ਪੁਲਿਸ ਪਾਰਟੀ ਵੱਲੋਂ ਬੜੀ ਮੁਸ਼ਕਲ ਦੇ ਨਾਲ, ਮੁਸ਼ੱਕਤ ਦੇ ਨਾਲ ਭੀੜ ਭਾੜ ਵਾਲੇ ਇਲਾਕੇ, ਰਿਹਾਇਸ਼ੀ ਇਲਾਕੇ ਚੋਂ ਪੰਜ ਗੈਂਗਸਟਰ ਫੜੇ ਸੀ।
ਜੀ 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 ਜੀ।
ਲਗਾਤਾਰ ਇਹ ਗੋਲੀਆਂ ਚਲਾਉਂਦੇ ਸੀ। ਕੀ ਲੱਗਦਾ ਕਿੰਨਾ ਕੁ ਕ੍ਰਿਮੀਨਲ ਜਿਹੜਾ ਹੁਣ ਮਾਹੌਲ ਆ ਉਸ ਨੂੰ ਠੱਲ ਪਏ?
ਜੀ, ਕ੍ਰਿਮੀਨਲ ਮਾਹੌਲ ਨੂੰ ਪੂਰੀ ਪੂਰੀ ਠੱਲ ਪਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਬਟ ਇਹ ਰੀਸੈਂਟ ਸਾਡੇ ਵਾਸਤੇ ਵੀ ਬੜਾ ਇੱਕ ਚੈਲੰਜ ਹੋ ਗਿਆ ਸੀਗਾ ਕਿ ਜਦੋਂ ਇਹ ਇਕੱਠੀਆਂ ਹੀ ਚਾਰ ਪੰਜ ਵਾਰਦਾਤਾਂ ਇਹਨਾਂ ਨੇ ਬੈਕ ਟੂ ਬੈਕ ਕੀਤੀਆਂ ਸੀਗੀਆਂ ਤੇ ਉਹਦੇ ਨਾਲ ਕਾਰਨ ਸ਼ਹਿਰ ਦੇ ਵਿੱਚ ਬੜਾ ਹੀ ਇੱਕ ਤਣਾਅਪੂਰਨ ਮਾਹੌਲ ਅ, ਇਹਨਾਂ ਨੇ ਕ੍ਰੀਏਟ ਕਰ ਦਿੱਤਾ। ਚਾਹੇ ਆਪਸ ਵਿੱਚ ਦੋ ਗੁੱਟ ਲੜ- ਅ, ਜਿਹੜੀ ਆਪੋਜ਼ਿਟ ਗਰੁੱਪ ਹੈ ਉਹ ਅ, ਅ, ਲੌਂਡਾ, ਸ- ਸ- ਸਾਜਨ ਲੌਂਡਾ ਸਾਜਨ ਲੌਂਡਾ ਜਿਹੜਾ ਆਪੋਜ਼ਿਟ ਗਰੁੱਪ ਹੈ, ਉਹਦੇ ਇਹਨਾਂ ਦਾ ਆਪਸ ਵਿੱਚ ਇਹ ਲੜ ਰਹੀ, ਬਟ ਸ਼ਹਿਰ ਵਾਸੀਆਂ ਵਾਸਤੇ ਬੜੀ ਅ, ਅ, ਸਹਿਮ ਦਾ ਮਾਹੌਲ ਸੀਗਾ, ਤਣਾਅਪੂਰਨ ਮਾਹੌਲ ਸੀਗਾ, ਜੇ ਆਏ ਦਿਨ ਖਬਰ ਲੱਗਦੀ ਸੀਗੀ ਕਿ ਸ਼ਹਿਰ ਬਟਾਲਾ ਦੇ ਵਿੱਚ ਗੋਲੀ ਚੱਲੀ। ਸੋ ਇਹਨਾਂ ਨੂੰ ਬੜੀ ਹੀ ਪਹਿਲੋਂ ਤੇ ਬੜੇ ਹੀ ਅ, ਅ, ਜਿਹੜਾ ਹੈਗਾ ਹੌਸਲੇ ਦੇ ਨਾਲ ਪੁਲਿਸ ਨੇ ਇਹਨਾਂ ਨੂੰ ਬੜੇ ਹੀ ਟੈਕਨੀਕਲੀ ਇਹਨਾਂ ਨੂੰ ਪਹਿਲੋਂ ਟਰੇਸ ਕੀਤਾ ਤੇ ਫਿਰ ਬੜੀ ਹੀ ਅ, ਅ, ਬਹਾਦਰੀ ਦੇ ਨਾਲ ਇਹਨਾਂ ਸਾਰਿਆਂ ਨੂੰ ਰਾਉਂਡ ਅਪ ਕੀਤਾ ਗਿਆ ਸੀਗਾ। ਸੋ ਅੱਜ ਇੱਥੇ ਜਿਹੜਾ ਇਹਨਾਂ ਦਾ ਮੇਨ ਪਰਪਸ ਹੈਰੋਇਨ ਦੀ ਰਿਕਵਰੀ ਵਾਸਤੇ ਆਏ ਸੀਗੇ, ਲੇਕਿਨ ਇੱਥੇ ਆ ਕੇ ਉਹਨਾਂ ਨੇ ਆਪਣੇ ਜਿਹੜਾ ਲੁਕਾਇਆ ਹੋਇਆ ਵੈਪਨ ਸੀਗਾ, ਉਹਦੇ ਨਾਲ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਿਹਦੇ ਜਵਾਬੀ ਫਾਇਰ ਦੇ ਵਿੱਚ, ਜਿਹੜਾ ਸੈਲਫ ਡਿਫੈਂਸ ਵਿੱਚ ਅਸੀਂ ਫਾਇਰ ਕੀਤਾ, ਉਹਦੇ ਲੱਗਾ।